ਦੋਸਤੋ, 13ਵੀਂ ਸਦੀ 'ਚ ਇਟਲੀ 'ਚ ਨਾ ਇੱਕ ਡਾਂਟੇ ਐਲੀਗੋਰੀ ਨਾਂ ਦਾ ਵਿਦਵਾਨ ਹੁੰਦਾ। ਨਰਕਾਂ ਸਵਰਗਾਂ ਦਾ ਬਿਓਰਾ ਤਾਂ ਬਹੁਤ ਰਾਈਟਰਾਂ ਨੇ ਲਿਖਣ ਦੀ ਹਰੇਕ ਵਿਧਾ ਦੇ ਵਿੱਚ ਨਾ ਅਣਗਿਣਤ ਵਾਰੀ ਦੇਤਾ, ਪਰ ਡਾਂਟੇ ਪਹਿਲਾ ਬੰਦਾ ਜਿਹਨੇ ਇਹ ਨਰਕਾਂ ਦਾ ਬਿਓਰਾ ਪੋਇਟਰੀ ਦੇ ਰੂਪ 'ਚ, ਕਵਿਤਾ ਰਾਹੀਂ ਕਾਵਿਕ ਰੂਪ ਦੇ ਵਿੱਚ ਦਿੱਤਾ। ਉਹਨੇ ਤਾਂ ਇਸ ਮਾਮਲੇ ਤੇ ਬਣੀ ਤਣੀ ਕਿਤਾਬ ਹੀ ਲਿਖ ਮਾਰੀ Inferno ਨਾਂ ਦੀ। ਉਹ ਦੱਸਦਾ ਵੀ ਜਦੋਂ ਮੈਂ ਨਰਕਾਂ ਦੇ ਭਲਵਾਨੀ ਗੇੜੇ ਤੇ ਗਿਆ ਤਾਂ ਮੈਨੂੰ ਉੱਥੇ ਤੋਰਨ ਫਿਰਨ ਦੇ ਲਈ, ਕੁਝ ਖਾਸ ਥਾਵਾਂ ਤੇ ਖਾਸ ਲੋਕਾਂ ਨੂੰ ਮਿਲਾਉਣ ਦੇ ਲਈ ਬੜਾ ਮਸ਼ਹੂਰ ਰੋਮਨ ਜਿਹੜਾ ਕਵੀ ਸੀ ਵਰਜੋ, ਉਹ ਮੇਰਾ ਟਰੈਵਲ ਗਾਈਡ ਬਣਿਆ ਹੋਇਆ ਸੀਗਾ। ਉਹ ਆਪਦੀ ਇਸ ਕਵਿਤਾ ਦੇ ਵਿੱਚ, ਆਪਦੀ ਕਿਤਾਬ ਦੇ ਵਿੱਚ ਲਿਖਦਾ, ਜਦੋਂ ਉਹ ਨਰਕਾਂ ਦਾ ਲੇਆਊਟ ਦੱਸਦਾ ਵੀ ਇਹ ਨਾ ਇੱਕ ਗੋਲਾਕਾਰ ਸਰਕੂਲਰ ਰੂਪ ਦੀ ਇੱਕ ਐਸਟੈਬਲਿਸ਼ਮੈਂਟ ਆ, ਜਿਹਦੇ ਵਿੱਚ ਨੌ ਘੇਰੇ ਬਣੇ ਹੋਏ ਆ, ਨੌ ਤਰ੍ਹਾਂ ਦੇ ਪਾਪੀ, ਕਿਹੜੇ ਪਰਟੀਕੂਲਰ ਪਾਪੀ ਨੂੰ ਕਿਹੜੇ ਜੁਰਮ ਦੀ ਜਾਂ ਕਿਹੜੇ ਪਾਪ ਦੀ ਕਿਹੜੀ ਸਜ਼ਾ ਮਿਲਣੀ ਆ, ਇਹ ਉੱਥੇ ਤੈਅ ਹੁੰਦਾ, ਉਹਦੇ ਘੇਰੇ ਦੇ ਮੁਤਾਬਕ ਉਹਨੂੰ ਰੱਖ ਦਿੰਦੇ ਆ। ਜਿਵੇਂ ਪਹਿਲੇ ਨੰਬਰ ਤੇ ਘੇਰਾ ਆ ਜਾਂਦਾ ਜਿਹਦਾ ਨਾਂ ਹੈਗਾ ਲਿੰਬੋ। ਇੱਥੇ ਉਹ ਬੰਦੇ ਰੱਖੇ ਜਾਂਦੇ ਆ ਜਿਹੜੇ ਆਪਦੀ ਜ਼ਿੰਦਗੀ ਦੇ ਵਿੱਚ ਬੈਪਟਾਈਜ਼ ਨਹੀਂ ਹੋਏ। ਬੈਪਟਾਈਜ਼ ਈਸਾਈ ਮੱਤ ਦਾ ਨਾ ਇੱਕ ਬੇਸਿਕ ਪ੍ਰਿੰਸੀਪਲ ਆ, ਜਿਵੇਂ ਆਪਾਂ ਕਹਿ ਲਈਏ ਨਾ ਆਪਣੇ ਵਿੱਚ ਸਿੱਖਾਂ ਦੇ ਵਿੱਚ ਅੰਮ੍ਰਿਤ ਛਕਣ ਦੀ, ਹਿੰਦੂਆਂ ਦੇ ਵਿੱਚ ਜਨੇਊ ਧਾਰਨ ਕਰਨ ਦੀ ਰਸਮ ਆ, ਉਵੇਂ ਈਸਾਈ ਮੱਤ ਦੇ ਵਿੱਚ ਬੈਪਟਿਜ਼ਮ ਹੁੰਦੀ ਆ। ਤੇ ਜਿਹੜੇ ਬੰਦੇ ਆਪਦੀ ਜ਼ਿੰਦਗੀ ਦੇ ਵਿੱਚ ਬੈਪਟਾਈਜ਼ ਨਹੀਂ ਹੋਏ, ਉਹ ਫਿਰ ਲਿੰਬੋ ਦੇ ਵਿੱਚ, ਐਸ ਘੇਰੇ ਦੇ ਵਿੱਚ, ਨਰਕਾਂ ਦੇ ਵਿੱਚ ਸੜਦੇ ਆ। ਪਰ ਇੱਕ ਗੱਲ ਹੋਰ ਵੀ ਆ, ਇੱਥੇ ਲਿੰਬੋ ਦੇ ਵਿੱਚ ਦੋ ਹੋਰ ਸਬ ਕੈਟੇਗਰੀਜ਼ ਵੀ ਹੈਗੀਆਂ, ਜਿਹੜੇ ਬੈਠੇ ਤਾਂ ਨਰਕਾਂ ਦੇ ਵਿੱਚ ਆ, ਲਿੰਬੋ 'ਚ ਬੈਠੇ ਆ, ਪਰ ਉਹਨਾਂ ਨੂੰ ਕੋਈ ਸਜ਼ਾ ਨਹੀਂ ਮਿਲ ਰਹੀ। ਉਹਦੇ ਦੋ ਕਾਰਨ ਆ, ਇਹ ਦੋ ਕੈਟੇਗਰੀਆਂ। ਪਹਿਲੀ 'ਚ ਤਾਂ ਆ ਗਏ ਉਹ ਬੰਦੇ ਜਿਹੜੇ ਬਹੁਤ ਹੀ ਚੰਗੇ ਤੇ ਧਰਮੀ ਬੰਦੇ ਸੀ, ਪਰ ਉਹਨਾਂ ਦਾ ਜਨਮ ਹੀ ਜੀਸਸ ਕ੍ਰਾਈਸਟ ਦੇ ਆਉਣ ਤੋਂ ਪਹਿਲਾਂ ਹੋਇਆ, ਜਿਸ ਕਰਕੇ ਪੋਸੀਬਲ ਹੀ ਨਹੀਂ ਸੀਗਾ ਵੀ ਉਹ ਬੈਪਟਾਈਜ਼ਡ ਹੋ ਜਾਣ। ਤੇ ਦੂਜੀ ਕੈਟੇਗਰੀ ਆ ਨਵਜਾਤ ਬੱਚਿਆਂ ਦੀ, ਉਹ ਬੱਚੇ ਜਿਹੜੇ ਜਨਮ ਹੁੰਦੇ ਹੀ ਜਾਂ ਥੋੜ੍ਹੇ ਜਿਹੇ ਸਮੇਂ ਬਾਅਦ ਉਹਨਾਂ ਦੀ ਮੌਤ ਹੋ ਗਈ, ਤਾਂ ਉਹ ਬੱਚੇ ਦੇ ਹੱਥ ਵੱਸ ਨਹੀਂ ਸੀਗਾ ਬੈਪਟਾਈਜ਼ ਹੋਣਾ। ਇਸ ਕਰਕੇ ਇਹਨਾਂ ਦੋਵਾਂ ਨੂੰ ਉਹਦੇ ਤੋਂ ਛੂਟ ਮਿਲੀ ਹੋਈ ਆ ਤੇ ਬਾਕੀ ਉੱਥੇ ਹੀ ਸੜਦੇ ਆ। ਜਿਹੜਾ ਦੂਜੇ ਨੰਬਰ ਤੇ ਘੇਰਾ ਆਉਂਦਾ, ਉਹ ਹਵਸ ਨਾਲ, ਵਾਸਨਾ, ਲਸਟ ਨਾਲ ਗਰਸੇ ਹੋਏ ਲੋਕਾਂ ਦਾ। ਤੇ ਫਿਰ ਇੱਥੇ ਡਾਂਟੇ ਦੱਸਦਾ ਵੀ ਜਿਹੜਾ ਦੂਜੇ ਨੰਬਰ ਦਾ ਲਸਟਫੁਲ ਲੋਕਾਂ ਵਾਲਾ ਘੇਰਾ ਸੀ, ਇਹਦੇ ਵਿੱਚ ਮੈਂ ਮਿਸਰ ਦੀ ਰਾਣੀ ਕਲੀਓਪੈਟਰਾ ਤੇ ਟਰੋਏ ਦਾ ਯੁੱਧ ਦਾ ਕਾਰਨ ਬਣੀ ਹੈਲਨ, ਉਹਨੇ ਇਸ ਘੇਰੇ ਦੇ ਵਿੱਚ ਨਰਕਾਂ ਦੀ ਅੱਗ 'ਚ ਸੜਦੀਆਂ ਆਪਦੇ ਅੱਖੀਂ ਦੇਖੀਆਂ। ਕੁਝ ਹੋਰ ਬੰਦੇ ਵੀ ਹੈਗੇ ਆ ਜਿਨ੍ਹਾਂ ਨੂੰ ਨਰਕਾਂ ਤੋਂ ਛੋਟ ਮਿਲ ਗਈ, ਜਿਵੇਂ ਲਿਓਨਾਰਡੋ ਦਾ ਵਿੰਚੀ। ਉਹ ਬੰਦਾ ਐਡਾ ਤਕੜਾ ਆਰਟਿਸਟ ਸੀਗਾ, ਉਹਨੇ ਮਨੁੱਖਤਾ ਨੂੰ ਮੋਨਾਲੀਜ਼ਾ, ਦਾ ਲਾਸਟ ਸਪਰ, ਵਿਟਰੂਵਨ ਮੈਨ ਵਰਗੀਆਂ ਸ਼ਾਹਕਾਰ ਕਲਾਕ੍ਰਿਤਾਂ ਦਿੱਤੀਆਂ। ਤੇ ਉਹ ਇਕੱਲਾ ਆਰਟਿਸਟ ਹੀ ਨਹੀਂ ਸੀ, ਉਹ ਉੱਚ ਕੋਟੀ ਦਾ ਇੰਜੀਨੀਅਰ, ਇਨਵੈਂਟਰ ਤੇ ਮੈਥਮੈਟੀਸ਼ੀਅਨ ਵੀ ਸੀ।
ਫਿਰ ਦੂਜੇ ਨੰਬਰ ਤੇ ਆ ਗਏ ਐਰਿਸਟੋਟਲ ਤੇ ਹਿਪੋਕਰੇਟਿਸ ਨਾਂ ਦੇ ਬੰਦੇ। ਜਿਹੜਾ ਐਰਿਸਟੋਟਲ ਸੀ, ਉਹ ਬਹੁਤ ਉੱਚ ਕੋਟੀ ਦਾ ਮੈਥਮੈਟੀਸ਼ੀਅਨ ਤੇ ਬੜਾ ਤਕੜਾ ਯੂਨਾਨੀ ਫਿਲਾਸਫਰ ਸੀਗਾ। ਤੇ ਪੋਲੀਮੈਥ ਨੂੰ ਇਸ ਕਰਕੇ ਕਿਹਾ ਜਾਂਦਾ ਵੀ ਪੋਲੀਮੈਥ ਉਹ ਬੰਦਾ ਹੁੰਦਾ ਜਿਹਨੂੰ ਬਹੁਤ ਸਾਰੇ ਵਿਸ਼ਿਆਂ ਦੇ ਵਿੱਚ ਮਹਾਰਤ ਹਾਸਲ ਹੋਵੇ। ਇਹ ਨਹੀਂ ਗਾ ਵੀ ਉਹਦੀ ਕਿਸੇ ਇੱਕ ਖਾਸ ਖੇਤਰ ਦੇ ਵਿੱਚ ਉਹਦਾ ਹੱਥ ਪੂਰੀ ਤਰ੍ਹਾਂ ਮਜ਼ਬੂਤ ਆ ਤੇ ਬਾਕੀ ਖੇਤਰਾਂ ਦੀ ਉਹਨੂੰ ਸਰਫਸ ਨੌਲੇਜ ਹੈਗੀ ਆ, ਨਹੀਂ, ਪੂਰੀ ਤਰ੍ਹਾਂ ਜਿਹੜੇ ਬੰਦੇ ਨੂੰ ਉਹਨਾਂ ਵੱਖੋ ਵੱਖ ਖੇਤਰਾਂ ਦੇ ਵਿੱਚ ਮਾਸਟਰੀ ਹਾਸਲ ਆ, ਉਹ ਉਹਨਾਂ ਦਾ ਉਸਤਾਦ ਆ, ਉਹਨੂੰ ਪੋਲੀਮੈਥ ਕਿਹਾ ਜਾਂਦਾ। ਤੇ ਹਿਪੋਕਰੇਟਿਸ, ਇਹ ਬੰਦਾ ਅੱਜ ਤੋਂ 2400 ਸਾਲ ਪਹਿਲਾਂ, ਇਹਨੂੰ ਮੌਜੂਦਾ ਮੈਡੀਸਨ ਦਾ ਜਨਮਦਾਤਾ ਇਸੇ ਕਰਕੇ ਕਿਹਾ ਜਾਂਦਾ ਵੀ ਇਸ ਬੰਦੇ ਨੇ 2400 ਸਾਲ ਪਹਿਲਾਂ ਬਹੁਤ ਸਾਰੀਆਂ ਬਿਮਾਰੀਆਂ ਤੇ ਉਹਨਾਂ ਦੇ ਇਲਾਜ ਬਾਰੇ 70 ਤੋਂ ਵੱਧ ਕਿਤਾਬਾਂ ਲਿਖਤੀਆਂ। ਤੀਜਾ ਘੇਰਾ ਆ ਜਾਂਦਾ ਜਿਹਦਾ ਨਾਂ ਹੈਗਾ ਗਲਟਨੀ। ਇਹ ਬੜੀ ਠੰਡੀ, ਸਿੱਲੀ ਤੇ ਬਰਫਾਨੀ ਜਗ੍ਹਾ, ਜਿਵੇਂ ਆਪਾਂ ਕਹਿ ਲਈਏ ਨਾ ਵੀ ਆਰਕਟਿਕ ਟਾਈਪ ਦਾ ਇੱਥੇ ਮੌਸਮ ਆ। ਤੇ ਇੱਥੇ ਇੱਕ ਸਰਬਰਸ ਨਾਂ ਦਾ ਕੁੱਤਾ ਜਿਹੜਾ ਇਸ ਜਗ੍ਹਾ ਤੇ ਇਹਦੇ 'ਚ ਰਹਿਣ ਵਾਲੇ ਲੋਕਾਂ ਦੀ ਰਾਖੀ ਕਰਦਾ ਤਾਂ ਕਿ ਉਹ ਇਸ ਘੇਰੇ ਦੇ ਵਿੱਚੋਂ ਕਿਤੇ ਬਾਹਰ ਨਾ ਆ ਜਾਣ। ਸੱਤਵਾਂ ਘੇਰਾ ਹੈਗਾ ਉਹਨਾਂ ਹਿੰਸਕ ਲੋਕਾਂ ਦਾ ਜਿਨ੍ਹਾਂ ਨੇ ਆਪਦੇ ਜੀਵਨ ਕਾਲ ਦੇ ਸਮੇਂ ਦੌਰਾਨ ਜੰਗਾਂ ਹੀ ਲੜੀਆਂ, ਕਤਲ ਹੀ ਕੀਤੇ ਆ, ਲੱਖਾਂ ਲੋਕਾਂ ਦਾ ਜਾਨੋਂ ਮਾਰਨ ਦੇ, ਉਹਨਾਂ ਦਾ ਖੂਨ ਡੋਲ੍ਹਣ ਦੇ ਇਹ ਬੰਦੇ ਜ਼ਿੰਮੇਦਾਰ ਆ। ਤੇ ਇਹਦੇ ਵਿੱਚ ਉਹਨੇ ਇਸ ਘੇਰੇ ਦੇ ਵਿੱਚ ਰੋਮ ਦੀ ਇੱਟ ਨਾਲ ਇੱਟ ਖੜਕਾਉਣ ਵਾਲਾ ਜਿਹੜਾ ਹੂਣ ਕਬੀਲੇ ਦਾ ਮੁਖੀ ਅਟੀਲਾ ਸੀ, ਉਹਨੇ ਇੱਥੇ ਉਹ ਤੁਰਿਆ ਫਿਰਦਾ ਦੇਖਿਆ। ਤੇ ਜਿਹੜਾ ਇਹ ਘੇਰਾ, ਇਹਦੀ ਇੱਕ ਸੈਂਟੋਰ ਨਾਂ ਦਾ ਇੱਕ ਮਿਥਕ ਜੀਵ ਉਹਦੀ ਰੱਖਿਆ ਕਰਦਾ, ਜਿਹਦਾ ਧੜ ਤਾਂ ਹੈਗਾ ਘੋੜੇ ਦਾ ਤੇ ਸਿਰ ਹੈਗਾ ਇਨਸਾਨ ਦਾ। ਤੇ ਉਹ ਸਜ਼ਾ ਮਗਰੋਂ ਨਾ ਬਸ ਸਜ਼ਾ ਵਜੋਂ ਥੋੜ੍ਹੇ ਥੋੜ੍ਹੇ ਚਿਰ ਬਾਅਦ ਐਵੇਂ ਰੈਂਡਮਲੀ ਇਹਨਾਂ ਦੇ ਉੱਤੇ ਤੀਰ ਚਲਾਉਂਦਾ ਰਹਿੰਦਾ। ਤੇ ਉਹ ਤੀਰ ਉਹੋ ਜਿਹੇ ਕਰਕੇ ਨਾ ਸ਼ਕਤੀਸ਼ਾਲੀ ਆ ਤੇ ਇਹ ਹਮੇਸ਼ਾ ਦਰਦ, ਚੀਖ, ਐਗਨੀ ਦੇ ਵਿੱਚ ਹੀ ਰਹਿੰਦੇ ਆ। ਅੱਠਵੇਂ ਨੰਬਰ ਤੇ ਆ ਗਏ ਆ ਉਹ ਪਾਪੀ ਜਿਨ੍ਹਾਂ ਨੇ ਖੁਦਕੁਸ਼ੀ ਕੀਤੀ ਆ। ਈਸਾਈ ਧਰਮ ਦੇ ਵਿੱਚ ਖੁਦਕੁਸ਼ੀ ਨੂੰ ਬਹੁਤ ਵੱਡਾ ਪਾਪ ਮੰਨਿਆ ਜਾਂਦਾ। ਤੇ ਨੌਵੇਂ ਨੰਬਰ ਦੇ ਘੇਰੇ ਦੇ ਵਿੱਚ ਆ ਗਏ ਉਹ ਬੰਦੇ ਜਿਹੜਿਆਂ ਦੇ ਉੱਤੇ ਬਲਾਸਫੇਮੀ ਦਾ, ਈਸ਼ ਨਿੰਦਾ ਦਾ ਦੋਸ਼ ਆ, ਮਤਲਬ ਕਿ ਜਿਨ੍ਹਾਂ ਨੇ ਅੱਲੇ ਦੀ, ਗੋਡ ਦੀ, ਜੀਸਸ ਦੀ, ਮੁਹੰਮਦ ਦੀ ਸ਼ਾਨ ਦੇ ਖਿਲਾਫ ਕੁਛ ਵੀ ਬੋਲਿਆ, ਕੁਛ ਵੀ ਕੀਤਾ, ਉਹ ਬਲਾਸਫੇਮੀ ਦੇ ਘੇਰੇ 'ਚ ਆ ਜਾਂਦਾ। ਤੇ ਉਹ ਜਿਹੜਾ ਨੌਵਾਂ ਘੇਰਾ ਬਲਾਸਫੇਮੀ ਦਾ ਹੀ ਆ, ਜਿਹਦੇ ਵਿੱਚ ਉਹ ਆਹ ਈਸ਼ ਨਿੰਦਾ ਕਰਨ ਵਾਲੇ ਸੜਦੇ ਆ। ਸੋ ਦੋਸਤੋ, ਇਹ ਤਾਂ ਸੀਗੀ ਇੱਕ ਇਟਲੀ ਦੇ ਕਵੀ ਡਾਂਟੇ ਨੇ ਜੋ ਆਪਦੇ ਸ਼ਬਦਾਂ ਦੇ ਵਿੱਚ ਨਰਕਾਂ ਦੇ ਬਾਰੇ ਲਿਖਿਆ। ਜਿਵੇਂ ਉਹ ਸਿਰਫ ਸੈਰ ਤੇ ਗਿਆ ਸੀ ਟੈਂਪਰੇਰੀ, ਐਵੇਂ ਗਿਆ, ਸਾਰਾ ਕੁਝ ਦੇਖ ਪਰਖ ਕੇ ਮੁੜ ਆਇਆ ਤੇ ਵਾਪਸ ਆ ਕੇ ਉਹਨੇ ਲਿਖਤੀ ਕਿਤਾਬ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਅੱਗੇ ਹੋਰ ਲੋਕਾਂ ਨਾਲ ਪਲੀਜ਼ ਬਾਈ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਆਪਣਾ ਫੋਲੋ ਕਰ ਲਿਓ। ਤੇ ਚਲੋ, ਕੱਲ੍ਹ ਨੂੰ ਆਪਾਂ ਫੇਰ ਮਿਲਦੇ ਹਾਂ ਇੱਕ ਨਵੇਂ ਵਿਸ਼ੇ ਦੇ ਨਾਲ। ਸਤਿ ਸ਼੍ਰੀ ਅਕਾਲ।